ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬ੍ਰੈਡ ਤੇ ਆਲੂ ਦੇ ਬਹੁਤ ਹੀ ਟੇਸਟੀ ਸਨੈਕਸ ਬਣਾ ਕੇ ਤਿਆਰ ਕਰਨ ਲੱਗੇ ਆਪਾਂ। ਦੋ ਤਿੰਨ ਆਲੂ ਜਿਹੜੇ ਉਬਾਲ ਕੇ ਛਿੱਲ ਕੇ ਕੱਦੂਕਸ ਕਰ ਲਏ, ਚਾਰ ਬ੍ਰੈਡ ਲਏ, ਸਾਈਡਾਂ ਇਹਨਾਂ ਦੀਆਂ ਲਾਹ ਕੇ ਇਹਨਾਂ ਦਾ ਮੈਂ ਚੂਰਾ ਬਣਾ ਲਿਆ, ਬ੍ਰੈਡ ਕ੍ਰਮ ਬਣਾ ਲਿਆ ਤੇ ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੋਣ ਵਾਲੇ ਆ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ। ਆਪਾਂ ਨੂੰ ਪਤਾ ਆਪਾਂ ਬ੍ਰੈਡ ਆਲੂ ਦੇ ਸਨੈਕਸ ਬਣਾਉਣ ਲੱਗੇ ਆ, ਪਰ ਦੂਜਾ ਜਣਾ ਦੇਖ ਕੇ ਨਹੀਂ ਕਹੂਗਾ ਕਿ ਇਹ ਬ੍ਰੈਡ ਆਲੂ ਦੇ ਸਨੈਕਸ ਆ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਦੇਖਿਓ। ਇਹ ਹਰੀ ਮਿਰਚ ਤੇ ਲੂਣ ਇਕੱਠਾ ਹੀ ਆ ਜੀ, ਪਾ ਦਿੱਤਾ ਮੈਂ। ਥੋੜੀ ਜਿਹੀ ਕਾਲੀ ਮਿਰਚ ਤੇ ਕਾਲਾ ਲੂਣ ਇਹ ਮਿਕਸ ਆ, ਵਿੱਚ ਜੀਰਾ ਆ, ਇਹ ਪਾਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਕਾਲੀਆਂ ਮਿਰਚਾਂ ਤੇ ਥੋੜਾ ਜਿਹਾ ਚਾਟ ਮਸਾਲਾ। ਠੀਕ ਆ ਜੀ, ਬਸ ਇੰਨੇ ਕੁ ਮਸਾਲੇ ਆਪਾਂ ਇਹ ਚ ਪਾਉਣੇ ਆ, ਹੋਰ ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ। ਤੇ ਬਹੁਤ ਹੀ ਟੇਸਟੀ ਬ੍ਰੈਡ ਆਲੂ ਦੇ ਸਨੈਕਸ ਬਣ ਕੇ ਤਿਆਰ ਹੋਣ ਵਾਲੇ ਆ ਜੀ ਇਹ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ, ਕਿਉਂਕਿ ਆਪਾਂ ਇਹਦੇ ਵਿੱਚ ਕੁਝ ਪਿਆਜ਼, ਟਮਾਟਰ, ਕੋਈ ਚੀਜ਼, ਕੋਈ ਸਬਜ਼ੀ ਕੁਝ ਨਹੀਂ ਪਾਇਆ ਹੈਗਾ ਤੇ ਮਸਾਲੇ ਆ। ਆਲੂਆਂ ਵਿੱਚ ਸਵਾਰ ਕੇ ਆਪਾਂ ਰਲਾ ਲੈਣਾ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਕਿ ਇੱਕ ਜਗ੍ਹਾ ਨਾ ਰਹਿ ਜਾਣ ਇਹ। ਠੀਕ ਆ ਜੀ, ਮਿਕਸ ਕਰ ਲਿਆ। ਇਹ ਵੈਜ ਮਿਊਨੀਜ਼ ਆ ਤੇ ਇਹ ਬ੍ਰੈਡਾਂ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਲਾ ਲੈਣੀ। ਪਹਿਲਾਂ ਮੈਂ ਦੋ ਪੀਸਾਂ ਦੇ ਉੱਤੇ ਲਾਉਂਗੀ ਸਵਾਰ ਕੇ ਤੇ ਫਿਰ ਬਾਅਦ ਚ ਆਪਾਂ ਤੀਜੇ ਤੇ ਲਾਵਾਂਗੇ, ਕਿਉਂਕਿ ਬ੍ਰੈਡ ਜਿਹੜੇ ਇੱਕਦਮ ਨਰਮ ਹੋ ਜਾਂਦੇ ਆ, ਇਸ ਕਰਕੇ ਆਪਾਂ ਸਾਰੇ ਇੱਕਦਮ ਨਹੀਂ ਤਿਆਰ ਕਰਕੇ ਰੱਖਣੇ। ਤੇ ਪਹਿਲਾਂ ਆਪਾਂ ਦੋ ਬ੍ਰੈਡਾਂ ਨੂੰ ਇਦਾਂ ਜਿਹੜੀ ਲਾ ਲਈ ਮਿਊਨੀਜ਼। ਹੁਣ ਦੋਨਾਂ ਦੇ ਉੱਤੇ ਆਪਾਂ ਲਾ ਦਾਂਗੇ ਆਲੂ। ਆਲੂ ਚੰਗੀ ਤਰ੍ਹਾਂ ਪੂਰਾ ਐਨ ਬ੍ਰੈਡ ਦੇ ਉੱਤੇ ਫਿਲ ਕਰਨਾ, ਜ਼ਿਆਦਾ ਮੋਟਾ ਨਹੀਂ ਲਾਉਣਾ ਹੈਗਾ, ਜ਼ਿਆਦਾ ਪਤਲਾ ਵੀ ਨਹੀਂ ਲਾਉਣਾ, ਜ਼ਿਆਦਾ ਮੋਟਾ ਨਹੀਂ ਲਾਉਣਾ। ਦੇਖੋ, ਐਦਾਂ ਐਨ ਤਿਆਰ ਕਰ ਲੈਣੇ ਆ। ਹੁਣ ਆਪਾਂ ਤਿੰਨ ਪੀਸ ਐਦਾਂ ਬ੍ਰੈਡ ਦੇ ਤਿਆਰ ਕਰਨੇ ਆ। ਦੇਖੋ, ਤਿੰਨੇ ਆਪਾਂ ਕਰ ਲਏ। ਉੱਤੇ ਵੀ ਮੈਂ ਮਿਊਨੀਸ ਲਾ ਲਈ ਸੀ ਤੇ ਉੱਤੇ ਵੀ ਉੱਦੇ ਆਲੂ ਲਾ ਲਏ ਆ। ਇਹ ਪਾਇਆ ਕੋਰਨ ਫਲੋਰ, ਵੱਡਾ ਚਮਚਾ ਪਾਇਆ, ਪਤਲਾ ਜਿਹਾ ਇਹਨੂੰ ਘੋਲਣਾ। ਇਹਦੀ ਜਗ੍ਹਾ ਤੁਸੀਂ ਮੈਦਾ ਵੀ ਲੈ ਸਕਦੇ, ਕਣਕ ਦਾ ਆਟਾ ਵੀ ਲੈ ਸਕਦੇ ਆ। ਤੇ ਇੱਕ ਚਮਚਾ ਵੱਡਾ ਮੈਂ ਕੋਰਨ ਫਲੋਰ ਦਾ ਪਾਇਆ, ਬਿਲਕੁਲ ਪਤਲਾ ਜਿਹਾ, ਕੋਈ ਪਰਤ ਨਹੀਂ ਇਹਦੀ ਚਾੜਨੀ ਆਪਾਂ ਇਹਦੇ ਉੱਤੇ, ਬਿਲਕੁਲ ਪਤਲਾ ਜਿਹਾ ਇਹਨੂੰ ਆਪਾਂ ਘੋਲ ਲੈਣਾ। ਵੀਡੀਓ ਤੁਹਾਨੂੰ ਪਤਾ ਹੀ ਆ ਕਿ ਅਸੀਂ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾਈ ਦੀ ਆ ਤੇ ਕੋਈ ਆਪਾਂ ਇਹਦੇ ਵਿੱਚ ਲੁਕੋ ਕੇ ਕੰਮ ਨਹੀਂ ਕਰਦੇ, ਹਰ ਇੱਕ ਚੀਜ਼ ਸਾਹਮਣੇ ਦਿਖਾਣੇ ਆ। ਦੇਖੋ, ਆਪਾਂ ਇੱਕ ਵੱਡਾ ਚਮਚਾ ਪਾਇਆ ਤੇ ਇਦਾਂ ਦਾ ਇਹਨੂੰ ਪਤਲਾ ਜਿਹਾ ਘੋਲ ਲੈਣਾ। ਠੀਕ ਆ ਜੀ। ਤੇ ਹੁਣ ਜਿਹੜੇ ਆਪਾਂ ਬ੍ਰੈਡ ਦੇ ਪੀਸ ਤਿਆਰ ਕੀਤੇ ਨਾ, ਜਿੱਧਰ ਨਹੀਂ ਆਲੂ ਲੱਗੇ ਉਹ ਇੱਕ ਦੂਜੇ ਦੇ ਉੱਤੇ ਰੱਖੀ ਜਾਣਾ। ਠੀਕ ਆ, ਤਿੰਨ ਪੀਸ ਰੱਖ ਲਿਆ, ਚੌਥਾ ਜਿਹੜਾ ਉੱਪਰ ਰੱਖ ਕੇ ਕਵਰ ਕਰਤਾ। ਦੂਜੇ ਪਾਸੇ ਵੀ ਪੀਸ ਆ ਗਿਆ, ਇੱਧਰਲੇ ਪਾਸੇ ਵੀ ਆ ਗਿਆ। ਤੇ ਇਹਨੂੰ ਥੋੜਾ ਜਿਹਾ ਇਦਾਂ ਦਬਾ ਕੇ ਸੈੱਟ ਕਰ ਲੈਂਦੇ ਆ ਤੇ ਫਿਰ ਆਪਾਂ ਇਹਨੂੰ ਕੱਟਦੇ ਆ।
ਤੇ ਬਹੁਤ ਹੀ ਵਧੀਆ। ਦੇਖੋ, ਆਪਾਂ ਨੂੰ ਪਤਾ ਇੰਨੀ ਮੋਟੀ ਇਹਦੀ ਪਰਤ ਬਣ ਜਾਣੀ ਆ। ਚਾਰ ਪੀਸ ਰੱਖੇ ਨਾ, ਵਿੱਚ ਆਪਾਂ ਆਲੂ ਵੀ ਲਾਏ ਆ, ਇੰਨੀ ਮੋਟੀ ਇਹਦੀ ਪਰਤ ਬਣ ਜਾਣੀ ਆ, ਦੂਸਰਾ ਜਣਾ ਦੇਖ ਕੇ ਨਹੀਂ ਤੁਹਾਨੂੰ ਦੱਸੂਗਾ ਕਿ ਤੁਸੀਂ ਇਹ ਬ੍ਰੈਡ ਬਣਾਏ ਆ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣੇ ਆ ਇਹ। ਐਂਡ ਤੱਕ ਦੇਖਿਓ, ਫੇਰ ਹੀ ਪਤਾ ਲੱਗਣਾ ਆਪਾਂ ਨੂੰ। ਪਹਿਲਾਂ ਆਪਾਂ ਸਿੱਧੇ ਪੀਸ ਕਰ ਲਏ, ਫਿਰ ਇੱਕ ਵਾਰੀ ਫੇਰ ਵਿਚਾਲਿਓਂ ਕੱਟ ਲਵਾਂਗੇ ਤੇ ਫਿਰ ਆਪਾਂ ਇੱਦਾਂ ਪੀਸ ਕਰ ਲੈਣੇ। ਚਾਰ ਪੀਸ ਇਹਦੇ ਟੋਟਲ ਬਣਨੇ ਆ ਸਾਰੇ। ਠੀਕ ਆ ਜੀ, ਹੁਣ ਇਹਨਾਂ ਨੂੰ ਆਪਾਂ ਕਰ ਲੈਂਦੇ ਆ ਕੱਲੇ ਕੱਲੇ। ਦੇਖੋ, ਕੁਛ ਨਹੀਂ ਕੀਤਾ ਆਪਾਂ, ਆਲੂ ਬ੍ਰੈਡਾਂ ਦੀਆਂ ਸਾਈਡਾਂ ਲਾਤੀਆਂ, ਉਹਨਾਂ ਦਾ ਚੂਰਾ ਬਣਾ ਲਿਆ, ਆਲੂਆਂ 'ਚ ਲੂਣ ਮਿਰਚ ਮਸਾਲਾ ਰਲਾ ਕੇ ਇਹਨਾਂ ਨੂੰ ਮਿਊਨੀਜ਼ ਹੈਗੀ ਤਾਂ ਲਾ ਲਓ, ਨਹੀਂ ਤਾਂ ਨਾ ਲਾਓ। ਉਹਦੀ ਜਗ੍ਹਾ ਤੁਸੀਂ ਟਮਾਟੋ ਕੈਚਅਪ ਲਾ ਲਓ, ਉਹ ਵੀ ਜੇ ਹੈਗੀ ਤਾਂ ਲਾ ਲਓ, ਨਹੀਂ ਤਾਂ ਰਹਿਣ ਦਿਓ। ਟੂਥਪਿਕ ਲੈ ਕੇ ਮੈਂ ਚੌਹਾਂ ਪੀਸਾਂ ਦੇ ਵਿੱਚ ਜਿਹੜੇ ਲਾ ਦੇਣੇ ਆ ਤਾਂ ਕਿ ਇਹ ਖੁੱਲਣ ਨਾ। ਬਾਅਦ ਚ ਆਪਾਂ ਕੱਢ ਦੇਣੇ ਆ ਇਹ। ਤੇ ਪਹਿਲਾਂ ਫਿਲਹਾਲ ਇਹਨਾਂ ਨੂੰ ਆਪਾਂ ਟਿਕਾਉਂਦੇ ਆ ਇੱਦਾਂ ਲਾ ਕੇ ਵਿੱਚ ਇਹਦੇ। ਚਾਰਾਂ ਪੀਸਾਂ 'ਚ ਲਾਤੇ ਆ। ਤੇਲ ਆਪਾਂ ਗਰਮ ਰੱਖਿਆ ਆ, ਘੱਟ ਸੇਕ ਦੇ ਉੱਤੇ ਰੱਖਤਾ, ਹੌਲੀ ਹੌਲੀ ਗਰਮ ਹੋਈ ਜਾਵੇ, ਜ਼ਿਆਦਾ ਤੇਲ ਵੀ ਨਹੀਂ ਲੈਣਾ ਆਪਾਂ। ਤੇ ਦੇਖੋ, ਇੱਦਾਂ ਪੀਸ ਇਹ ਤਿਆਰ ਹੋ ਜਾਣੇ। ਠੀਕ ਆ ਜੀ। ਤੇ ਹੁਣ ਆਪਾਂ ਜਿਹੜਾ ਕੌਰਨ ਫਲੋਰ ਮਿਕਸ ਕੀਤਾ ਸੀ ਨਾ, ਉਹਨੂੰ ਇੱਕ ਵਾਰੀ ਫਿਰ ਚੰਗੀ ਤਰ੍ਹਾਂ ਹਿਲਾ ਲੈਂਦੇ, ਕਿਉਂਕਿ ਇੱਕਦਮ ਥੱਲੇ ਬਹਿ ਜਾਂਦਾ ਇਹ। ਤੇ ਸਵਾਰ ਕੇ ਇਹਨੂੰ ਰਲਾ ਲੈਂਦੇ ਫਿਰ ਇੱਕ ਵਾਰੀ। ਰਲਾ ਕੇ ਇੱਕੋ ਪੀਸ ਚੱਕ ਕੇ ਇਹਦੇ ਵਿੱਚ ਪਾਉਣਾ ਆ, ਸਾਰੇ ਪੀਸ ਨਹੀਂ ਪਾ ਲੈਣੇ, ਨਹੀਂ ਤਾਂ ਇਹ ਬ੍ਰੈਡ ਇੱਕਦਮ ਖਿੱਲਰ ਜਾਣੇ ਆ ਇਹ। ਦੇਖੋ, ਇੱਕ ਪੀਸ ਚੱਕ ਕੇ ਬਸ ਇਹਨੂੰ ਗਿੱਲਾ ਹੀ ਕਰਨਾ ਮਾੜਾ ਮਾੜਾ, ਜ਼ਿਆਦਾ ਨਹੀਂ, ਤਾਂ ਕਿ ਇਹਨੂੰ ਬ੍ਰੈਡ ਕ੍ਰਮ ਜਿਹੜਾ ਚੰਗੀ ਤਰ੍ਹਾਂ ਲੱਗ ਜਾਵੇ। ਠੀਕ ਆ ਜੀ, ਬਸ ਇੱਦਾਂ ਇੱਕ ਇੱਕ ਪੀਸ ਚੱਕੀ ਜਾਣਾ ਇਹ 'ਚ ਡਿਪ ਕਰਕੇ ਤੇ ਇਹਦੀ ਕੋਟਿੰਗ ਚੰਗੀ ਤਰ੍ਹਾਂ ਕਰਨੀ, ਸਾਰੇ ਪਾਸਿਆਂ ਤੋਂ ਕਵਰ ਕਰਨਾ ਇਹਨੂੰ। ਬਿਲਕੁਲ ਨਹੀਂ ਪਤਾ ਲੱਗੂਗਾ ਵੀ ਇਹਦੇ ਵਿੱਚ ਬ੍ਰੈਡ ਦੇ ਚਾਰ ਪੀਸ ਪਾਏ ਹੋ ਆ। ਇੱਦਾਂ ਚੰਗੀ ਤਰ੍ਹਾਂ ਕੋਟ ਕਰ ਲੈਣਾ ਇਹਨੂੰ ਤੇ ਸਾਰੇ ਪੀਸ ਆਪਾਂ ਇੱਦਾਂ ਤਿਆਰ ਕਰਨੇ ਆ। ਇੱਧਰ ਆਪਾਂ ਤੇਲ ਰੱਖਿਆ ਹੈ ਗਰਮ ਤੇ ਚਾਰੇ ਪੀਸ ਆਪਾਂ ਇਹਦੇ ਵਿੱਚ ਪਾ ਦੇਣੇ। ਦੇਖੋ, ਜਦੋਂ ਬਣੇ ਆ ਤੇ ਦੇਖਿਓ, ਬਿਲਕੁਲ ਨਹੀਂ ਪਤਾ ਲੱਗੂਗਾ ਵੀ ਆਪਾਂ ਬ੍ਰੈਡ ਦੇ ਪੀਸ ਜੋੜੇ ਹੋ ਆ ਇਹ। ਤੇ ਚਾਰੇ ਪੀਸ ਆਪਾਂ ਪਾ ਦਿੱਤੇ ਇੱਦਾਂ ਹੀ। ਸੇਕ ਲੱਗ ਗਿਆ, ਇਹਨਾਂ ਨੂੰ ਪਲਟ ਦੇਣਾ ਹੈ ਆਪਾਂ। ਬਹੁਤ ਛੇਤੀ ਇਹ ਬਣ ਜਾਂਦੇ ਕਿਉਂਕਿ ਬ੍ਰੈਡ ਹੀ ਉੱਪਰ ਆਪਾਂ ਚੂਰਾ ਲਾਇਆ ਬ੍ਰੈਡ ਦਾ ਤੇ ਵਿੱਚ ਵੀ ਬ੍ਰੈਡ, ਆਲੂ ਵੀ ਪੱਕੇ, ਉਹ ਬਹੁਤ ਛੇਤੀ ਬਣ ਜਾਂਦੇ ਆ ਇਹ। ਤੇ ਇਹਨਾਂ ਦੇ ਆਪਾਂ ਪਹਿਲਾਂ ਇੱਕ ਵਾਰੀ ਪਾਸੇ ਇੱਦਾਂ ਪਲਟਾਂਗੇ, ਫਿਰ ਆਪਾਂ ਸਾਈਡਾਂ ਸਾਰੀਆਂ ਘੁਮਾ ਕੇ ਇਹਨਾਂ ਦੀਆਂ ਪਕਾਉਣੀਆਂ, ਲਾਲ ਕਰਨੀਆਂ, ਗੋਲਡਨ ਕਰਨਾ ਇਹਨਾਂ ਨੂੰ, ਤਾਂ ਹੀ ਖਾਣ ਨੂੰ ਸੋਹਣੇ ਲੱਗੂਗੇ। ਭਾਵੇਂ ਇਹਦੇ ਵਿੱਚ ਕੱਚਾ ਕੁਛ, ਪਰ ਦੇਖਣ ਨੂੰ ਵੀ ਸੋਹਣੇ ਲੱਗਣੇ ਚਾਹੀਦੇ ਆ। ਤੇ ਦੇਖੋ, ਹੁਣ ਆਪਾਂ ਇੱਦਾਂ ਸਾਈਡਾਂ ਜਿਹੜੀਆਂ ਇਹਨਾਂ ਦੀਆਂ ਚੇਂਜ ਕਰ ਕਰਕੇ, ਬਦਲ ਬਦਲ ਕੇ ਨਾ ਸਾਰੀਆਂ ਸਾਈਡਾਂ ਇਹਨਾਂ ਦੀਆਂ ਪਕਾ ਲਾਂਗੇ। ਬਸ ਐਸੇ ਤਰ੍ਹਾਂ ਬਣਾਉਣਾ ਆ ਤੇ ਮਾੜੀਆਂ ਮਾੜੀਆਂ ਗੱਲਾਂ ਦਾ ਧਿਆਨ ਆਪਾਂ ਰੱਖਣਾ ਆ। ਬਸ ਜਿਹੜੇ ਪੀਸ ਆ ਤੇ ਉਹਨਾਂ ਨੂੰ ਪਹਿਲਾਂ ਸਾਈਡਾਂ ਲਾਹ ਕੇ ਉਹਨਾਂ ਨੂੰ ਤਿਆਰ ਕਰ ਲੈਣਾ ਆ, ਚੰਗੀ ਤਰ੍ਹਾਂ ਆਲੂ ਲਾ ਲੈਣੇ ਆ, ਕਟਿੰਗ ਕਰ ਲੈਣੇ, ਫਿਰ ਇਹਨਾਂ ਦੇ ਵਿੱਚ ਕੋਈ ਵੀ ਚੀਜ਼ ਲਾ ਕੇ ਤੁਸੀਂ ਤੇ ਇਹਨਾਂ ਨੂੰ ਜੁਆਇੰਟ ਕਰ ਲਓ। ਤੇ ਦੇਖੋ ਜੀ, ਤੁਹਾਡੇ ਸਾਹਮਣੇ ਆਪਾਂ ਜਿਹੜੇ ਬਣਾਏ ਆ ਤੇ ਇੱਦਾਂ ਸਾਈਡਾਂ ਚੇਂਜ ਕਰ ਕਰਕੇ ਸਾਰੀਆਂ ਆਪਾਂ ਗੋਲਡਨ ਕਰ ਲੈਣੀਆਂ, ਕਰਕੇ ਇਹਨਾਂ ਨੂੰ ਆਪਾਂ ਕੱਢ ਲੈਣਾ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਹਰ ਵਾਰ ਦੀ ਤਰ੍ਹਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਇਹ ਵੀਡੀਓ ਸਾਡੀ ਕਿੱਦਾਂ ਦੀ ਲੱਗਦੀ ਹੈ। ਬਹੁਤ ਦੇਖੋ ਮਿਹਨਤ ਕਰਦੀ, ਕਿੰਨੀ ਗਰਮੀ ਦੇ ਵਿੱਚ ਮੈਂ ਬਹੁਤ ਮਿਹਨਤ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੀ ਹਾਂ।
ਸਪੋਰਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਮੇਰੀ ਵੀਡੀਓ ਨੂੰ। ਦੇਖੋ ਜੀ, ਇੱਦਾਂ ਆਪਾਂ ਚੇਂਜ ਕਰ ਕਰਕੇ, ਬਦਲ ਬਦਲ ਕੇ ਸਾਰੀਆਂ ਸਾਈਡਾਂ ਜਿਹੜੀਆਂ ਐਨ ਸਵਾਰ ਕੇ ਜਿਹੜੀਆਂ ਗੋਲਡਨ ਕਰ ਲੈਣੀਆਂ। ਤੇ ਫਿਰ ਇਹਨਾਂ ਨੂੰ ਆਪਾਂ ਇੱਕ ਟਿਸ਼ੂ ਦੇ ਉੱਤੇ ਕੱਢ ਲੈਣੇ, ਜਿਹੜਾ ਮਾੜਾ ਮੋਟਾ ਤੇਲ ਹੋਊਗਾ ਇਹਦੇ ਵਿੱਚ ਉਹ ਨਿਕਲ ਜਾਊਗਾ। ਠੀਕ ਆ ਜੀ। ਤੇ ਦੇਖੋ, ਸਾਰੇ ਪਾਸੇ ਤੋਂ ਆਪਾਂ ਘੁਮਾ ਘੁਮਾ ਕੇ ਜਿਹੜੇ ਆ ਬਣਾ ਲੈਣੇ ਇੱਦਾਂ ਹੀ, ਵਧੀਆ ਲੱਗਣ ਦੇਖਣ ਨੂੰ। ਦੇਖੋ, ਹੁਣ ਜਦੋਂ ਮੈਂ ਇਹ ਤੇਲ ਦੇ ਵਿੱਚੋਂ ਕੱਢਣੇ ਨਾ, ਫਿਰ ਦੇਖੋ ਬਿਲਕੁਲ ਨਹੀਂ ਪਤਾ ਲੱਗਦਾ ਵੀ ਤੁਸੀਂ ਬ੍ਰੈਡ ਦੇ ਪੀਸ ਜਿਹੜੇ ਜੋੜ ਕੇ ਬਣਾਏ ਆ। ਤਾਂ ਆਪਾਂ ਨੂੰ ਪਤਾ, ਦੂਜਾ ਜਣਾ ਖਾਣ ਵਾਲਾ ਨਹੀਂ ਦੇਖ ਕੇ ਦੱਸ ਸਕਦਾ ਕਿ ਤੁਸੀਂ ਇੱਦਾਂ ਜੋੜ ਕੇ ਪੀਸ ਬਣਾਏ ਆ। ਦੇਖੋ, ਬਹੁਤ ਸੋਹਣੇ ਗੋਲਡਨ ਹੋ ਗਏ ਆ। ਤੇ ਹੁਣ ਇੱਕ ਟਿਸ਼ੂ ਦੇ ਉੱਤੇ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਤੇ ਫਿਰ ਜਿਹੜੇ ਆਪਾਂ ਇਹਨਾਂ ਦੇ ਵਿੱਚ ਪਾਏ ਆ ਟੁੱਥਪਿਕ ਡੱਖੇ, ਉਹ ਆਪਾਂ ਕੱਢ ਦੇਣੇ ਆ। ਦੇਖੋ ਜੀ, ਕਿੰਨੇ ਸੋਹਣੇ, ਬਹੁਤ ਹੀ ਵਧੀਆ ਬ੍ਰੈਡ ਆਲੂ ਦੇ ਜਿਹੜੇ ਸਨੈਕਸ ਵਾ ਇਹ ਬਣ ਕੇ ਤਿਆਰ ਹੋ ਗਏ। ਕੋਈ ਹੋਰ ਨਾਮ ਦੇਣਾ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਮੈਨੂੰ ਜ਼ਿਆਦਾ ਤਾਂ ਪਤਾ ਨਹੀਂ ਹੈਗਾ, ਮੈਨੂੰ ਸਨੈਕਸ ਪਤਾ, ਉਹ ਮੈਂ ਦੱਸ ਦਿੰਨੀ ਆ। ਤੇ ਹੋਰ ਕੁਝ ਕਹਿਣਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਦੇਖੋ ਜੀ, ਕਿੰਨੇ ਵਧੀਆ ਇਹ ਦੇਖਣ ਨੂੰ ਲੱਗਦੇ ਆ। ਦੇਖੋ, ਹੁਣ ਆਪਾਂ ਇਹਨਾਂ ਦੇ ਜਿਹੜੇ ਟੂਥਪਿਕ ਇਹਦੇ ਵਿੱਚ ਪਾਏ ਸੀ ਉਹ ਆਪਾਂ ਕੱਢ ਦੇਣੇ ਆ। ਤੇ ਮੈਂ ਤੁਹਾਨੂੰ ਇਹਨਾਂ ਨੂੰ ਦਿਖਾਣੀ ਆ ਨੇੜੇ ਤੋਂ ਕਰਕੇ ਵੀ ਬਹੁਤ ਸੋਹਣੇ ਉੱਪਰੋਂ ਕਰੰਚੀ ਬਣੇ ਆ, ਕਿਉਂਕਿ ਬ੍ਰੈਡ ਕ੍ਰਮ ਉੱਪਰ ਇਹਨਾਂ ਦੇ ਲਾਇਆ ਆਪਾਂ ਤੇ ਵਿੱਚੋਂ ਬਿਲਕੁਲ ਸੌਫਟ ਵਾ ਇਹ। ਕੱਢ ਦਿੱਤੇ ਆਪਾਂ ਚਾਰੇ ਡੱਖੇ ਜਿਹੜੇ ਵੀ ਸੀ ਇਹਦੇ ਵਿੱਚ। ਬਹੁਤ ਹੀ ਵਧੀਆ ਦੇਖਣ ਨੂੰ ਲੱਗਦੇ, ਉਨੇ ਟੇਸਟੀ ਇਹ ਖਾਣ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ। ਬਹੁਤ ਹੀ ਵਧੀਆ ਕਰੰਚੀ ਬਣੇ ਆ ਉੱਪਰੋਂ, ਵਿੱਚੋਂ ਸੌਫਟ, ਉੱਪਰੋਂ ਕਰੰਚੀ। ਦੇਖੋ ਜੀ, ਬੜੇ ਹੀ ਵਧੀਆ ਬਣ ਕੇ ਤਿਆਰ ਹੋਏ, ਦੇਖ ਸਕਦੇ ਆ ਤੁਸੀਂ। ਦੂਜਾ ਜਣਾ ਨਹੀਂ ਕਹਿ ਸਕਦਾ ਕਿ ਤੁਸੀਂ ਬ੍ਰੈਡ ਦੇ ਪੀਸ ਜਿਹੜੇ ਜੋੜ ਕੇ ਇੱਦਾਂ ਬਣਾਏ ਆ। ਬਹੁਤ ਹੀ ਸੋਹਣੇ, ਕੋਈ ਗੈਸਟ ਆਂਦਾ ਉਹਨੂੰ ਫਟਾਫਟ ਬਣਾ ਕੇ ਤੁਸੀਂ ਦੇ ਸਕਦੇ ਆ। ਠੀਕ ਆ ਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਛੋਟੀ ਜਿਹੀ ਟਰੇ ਦੇ ਵਿੱਚ ਮੈਂ ਇੱਕ ਪਾਸੇ ਸੌਸ ਪਾਤੀ, ਇੱਕ ਪਾਸੇ ਮੈਂ ਰੱਖ ਕੇ ਦਿਖਾ ਦਿੰਨੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਲਓ ਜੀ, ਬਣਾਓ ਤੇ ਖਾਓ ਜੀ।